ਸੋ ਸਾਡੇ ਮਾਨਯੋਗ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਜੀ ਸੀਸੀਓ ਸਾਹਿਬ, ਉਹਨਾਂ ਨੂੰ ਮੋਗੇ ਪਹੁੰਚਣ ਤੇ ਜੀ ਆਇਆਂ ਕਹਿੰਦੇ ਆ। ਉਹਨਾਂ ਦੇ ਨਾਲ ਸਾਡੇ ਹਲਕਾ ਵਿਧਾਇਕ ਹਲਕਾ ਨਿਹਾਲ ਸਿੰਘ ਵਾਲਾ ਤੋਂ ਸਰਦਾਰ ਸਮੁੱਚੀ ਆਮ ਆਦਮੀ ਪਾਰਟੀ।
ਲੱਗੇ ਉਹ ਲੱਗੇ ਇੱਥੇ ਵਧੀਆ।
ਬੋਲੇ ਸੋ ਨਿਹਾਲ। ਮੰਤਰੀ ਸਾਹਿਬ, ਅੱਗੇ ਹੋਇਓ ਮਾੜਾ ਜਿਹਾ। ਐਸਡੀਐਮ ਸਾਹਿਬ, ਇੱਧਰ ਦੇਖੋ ਜੀ।
ਚਾਰ ਪ੍ਰੋਜੈਕਟ ਸ਼ੁਰੂ ਕੀਤੇ ਜਾਂਦੇ, ਇਹਨਾਂ ਦੀ ਕਿੰਨੀ ਲੈਂਥ ਹੈ, ਕਿੰਨਾ ਇਹਨਾਂ ਦੇ ਐਕਸਪੈਂਸਸ?
ਦੇਖੋ, ਸਭ ਤੋਂ ਪਹਿਲਾਂ ਤੇ ਜਿੰਨੇ ਵੀ ਮੀਡੀਆ ਵਾਲੇ ਸਾਥੀ ਆਏ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਮੇਰੇ ਨਾਲ ਸਾਡੇ ਮੋਗਾ ਤੋਂ ਐਮ ਐਲ ਏ ਸਾਹਿਬ ਡਾਕਟਰ ਅਮਨਦੀਪ ਕੌਰ ਜੀ, ਨਿਹਾਲ ਸਿੰਘ ਵਾਲਾ ਤੋਂ ਐਮ ਐਲ ਏ ਸਾਹਿਬ ਸਾਡੇ ਸਰਦਾਰ ਮਨਜੀਤ ਸਿੰਘ ਜੀ ਬਿਲਾਸਪੁਰ ਸਾਹਿਬ, ਸਾਡੇ ਬਾਘਾ ਪੁਰਾਣਾ ਤੋਂ ਐਮ ਐਲ ਏ ਸਾਹਿਬ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਸੁਖਾਨੰਦ ਜੀ, ਲਾਡੀ ਢੋਸ ਜੀ ਜਿਹੜੇ ਧਰਮਕੋਟ ਤੋਂ ਐਮ ਐਲ ਏ ਨੇ। ਅਸੀਂ ਅੱਜ ਪੂਰੀ ਟੀਮ ਜਿਹੜੀ ਆ ਮੋਗਾ ਹਲਕੇ ਦੇ ਵਿੱਚ, ਮੋਗਾ ਜ਼ਿਲ੍ਹੇ ਦੇ ਵਿੱਚ ਜਿਹੜੇ ਚਾਰ ਹਲਕੇ ਪੈਂਦੇ ਨੇ, ਉਹਨਾਂ ਦੇ ਵਿੱਚ ਵੱਖ-ਵੱਖ ਪ੍ਰੋਜੈਕਟ ਜਿਹੜੇ ਨੇ, ਖਾਸ ਤੌਰ ਤੇ ਰੋਡਸ ਦੇ, ਉਹਨਾਂ ਨੂੰ ਸ਼ੁਰੂਆਤ ਕੀਤੀ ਆ ਉਹਨਾਂ ਦੀ। ਪਿਛਲੇ ਕਾਫੀ ਲੰਬੇ ਸਮੇਂ ਤੋਂ ਇਸ ਮੋਗੇ ਜ਼ਿਲ੍ਹੇ ਦੀ ਕਾਫੀ ਡਿਮਾਂਡ ਸੀਗੀ ਕਿ ਕੁਝ ਰੋਡਸ ਜਿਹੜੀਆਂ ਨੇ ਉਹਨਾਂ ਦੀ ਹਾਲਤ ਬਹੁਤ ਖਸਤਾ ਹੋ ਚੁੱਕੀ ਆ ਔਰ ਲਗਭਗ ਦਸ ਦਸ ਗਿਆਰਾਂ ਗਿਆਰਾਂ ਸਾਲ ਹੋ ਗਏ ਸੀਗੇ ਉਹ ਰੋਡਸ ਨੂੰ ਬਣਿਆ ਹੋਇਆ ਔਰ ਵੱਡੇ ਵੱਡੇ ਟੋਏ ਪਏ ਉਹਨਾਂ ਦੇ ਵਿੱਚ, ਕਈ ਵਾਰੀ ਦੁਰਘਟਨਾਵਾਂ ਦਾ ਕਾਰਨ ਵੀ ਬਣਦੇ ਸੀਗੇ। ਸੋ ਮੇਰੇ ਕੋਲ ਜਿਹੜੇ ਸਾਡੇ ਐਮ ਐਲ ਏ ਸਾਹਿਬਾਨ ਨੇ, ਉਹਨਾਂ ਨੇ ਆ ਕੇ ਕਾਫੀ ਵਾਰੀ ਮੈਨੂੰ ਹੁਕਮ ਲਾਇਆ ਕਿ ਆਪਾਂ ਇਹ ਜਿਹੜੀਆਂ ਮੋਗੇ ਜ਼ਿਲ੍ਹੇ ਦੀਆਂ ਸੜਕਾਂ ਨੇ, ਇਹਨਾਂ ਨੂੰ ਬਣਾਈਏ। ਸੋ ਅਸੀਂ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ, ਉਹਨਾਂ ਨੂੰ ਅਸੀਂ ਬੇਨਤੀ ਕੀਤੀ ਤੇ ਉਹਨਾਂ ਨੇ ਇਸ ਪੂਰੇ ਪ੍ਰੋਜੈਕਟ ਵਾਸਤੇ ਲਗਭਗ ਛਿਹੱਤਰ ਕਿਲੋਮੀਟਰ ਦੀਆਂ ਰੋਡਸ ਨੇ ਜਿਹੜੀਆਂ ਦਾ ਅੱਜ ਅਸੀਂ ਸ਼ੁਰੂਆਤ ਕੀਤੀ ਆ। ਇਹਦੇ ਤੇ ਛਿਆਲੀ ਕਰੋੜ ਰੁਪਇਆ ਜਿਹੜਾ ਆ ਉਹਨਾਂ ਨੇ ਮਨਜ਼ੂਰ ਕੀਤਾ ਔਰ ਅਸੀਂ ਅੱਜ ਇਹਨਾਂ ਦਾ ਉਦਘਾਟਨ ਕੀਤਾ। ਇਹ ਜਿਹੜੀਆਂ ਰੋਡਸ ਬਣਨ ਜਾ ਰਹੀਆਂ ਨੇ, ਅਸੀਂ ਇਹਦੇ ਉੱਤੇ ਪੰਜ ਸਾਲ ਦੀ ਮੇਨਟੇਨੈਂਸ ਜਿਹੜੀ ਆ ਉਹ ਵੀ ਕੰਟਰੈਕਟਰ ਦੀ ਪੱਕੀ ਉਹਦੀ ਜ਼ਿੰਮੇਵਾਰੀ ਲਗਾ ਦਿੱਤੀ ਆ, ਕਿਉਂਕਿ ਆਮ ਤੌਰ ਤੇ ਇਹ ਹੁੰਦਾ ਸੀਗਾ ਕਿ ਪਹਿਲਾਂ ਸੜਕਾਂ ਬਣਾ ਦੇਣੀਆਂ, ਸਾਲ ਬਾਅਦ, ਦੋ ਸਾਲ ਬਾਅਦ ਜਦੋਂ ਸੜਕ ਟੁੱਟ ਜਾਂਦੀ ਸੀਗੀ ਤੇ ਕਿਸੇ ਦੀ ਜ਼ਿੰਮੇਵਾਰੀ ਜਿਹੜੀ ਆ ਫਿਕਸ ਨਹੀਂ ਹੁੰਦੀ ਸੀਗੀ। ਸੋ ਅਸੀਂ ਆਪਣੀਆਂ ਕਲੌਜ਼ ਦੇ ਵਿੱਚ ਹੀ ਇਹੋ ਜਿਹੇ ਕੰਟਰੈਕਟ ਐਗਰੀਮੈਂਟ ਜਿਹੜੇ ਨੇ ਉਹਨਾਂ ਦੇ ਵਿੱਚ ਹੀ ਕਹਿ ਦਿੱਤਾ ਕਿ ਜੇ ਪੰਜ ਸਾਲ ਤੱਕ ਰੋਡਸ ਦੇ ਨੂੰ ਕੋਈ ਡੈਮੇਜ ਹੁੰਦਾ ਜਾਂ ਕੋਈ ਕਿਤਿਓਂ ਖਰਾਬ ਹੁੰਦੀ ਆ ਤਾਂ ਉਹਦੀ ਜ਼ਿੰਮੇਵਾਰੀ ਸੰਬੰਧਿਤ ਕੰਟਰੈਕਟਰ ਦੀ ਹੋਏਗੀ। ਇਹਦੇ ਨਾਲ ਸਾਨੂੰ ਦੋ ਜ਼ਬਰਦਸਤ ਫਾਇਦੇ ਜਿਹੜੇ ਆ ਉਹ ਮਿਲਣੇ ਆ। ਇੱਕ ਤੇ ਸਾਡੀ ਰੋਡ ਜਿਹੜੀ ਆ ਉਹ ਸ਼ੁਰੂ ਦੇ ਵਿੱਚ ਹੀ ਜੋ ਮਟੀਰੀਅਲ ਚਾਹੀਦਾ, ਵੈਸੇ ਤਾਂ ਸਾਡੇ ਕੋਲ ਹੋਰ ਵੀ ਸੋਰਸਸ ਨੇ, ਅਸੀਂ ਕੁਆਲਿਟੀ ਕੰਟਰੋਲ ਸਾਡਾ ਇੱਕ ਵਿੰਗ ਆ, ਅਸੀਂ ਉੱਥੇ ਮਟੀਰੀਅਲ ਵਗੈਰਾ ਚੈੱਕ ਕਰਵਾਉਂਦੇ ਰਹਿੰਦੇ ਹਾਂ, ਪਰ ਇਹਦੇ ਨਾਲ ਕੰਟਰੈਕਟਰ ਦੀ ਵੀ ਜ਼ਿੰਮੇਵਾਰੀ ਜਿਹੜੀ ਆ ਉਹ ਫਿਕਸ ਹੋ ਗਈ ਕਿ ਪੰਜ ਸਾਲ ਤੱਕ ਉਹਨੇ ਹੀ ਉਹ ਰੋਡ ਦੀ ਜਿਹੜੀ ਆ ਉਹ ਰਿਪੇਅਰ ਕਰਨੀ ਆ। ਸੋ ਇਹਦੇ ਨਾਲ ਸਟਰੈਂਥਨਡ ਰੋਡਸ ਬਣ ਗਈਆਂ, ਲੋਕਾਂ ਨੂੰ ਬਾਰ-ਬਾਰ ਜਿਹੜਾ ਆ ਉਹ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪਊਗਾ। ਇਸ ਤੋਂ ਇਲਾਵਾ ਅਸੀਂ ਜਿਹੜਾ ਮੋਗੇ ਜ਼ਿਲ੍ਹੇ ਵਾਸਤੇ ਇਹ ਜਿੱਥੇ ਆਪਾਂ ਡਿਸਟ੍ਰਿਕਟ ਐਡਮਿਨਿਸਟ੍ਰੇਟਿਵ ਕੰਪਲੈਕਸ ਦੇ ਵਿੱਚ ਆਪਾਂ ਬੈਠੇ ਹਾਂ, ਇਹਦੇ ਵਾਸਤੇ ਕਿਉਂਕਿ ਜਿਹੜਾ ਘਾਟ ਸੀਗੀ ਇੱਥੇ ਬਿਲਡਿੰਗ ਦੀ, ਹੋਰ ਇੱਥੇ ਦੂਸਰੀ ਫਲੋਰ, ਦੋ ਫਲੋਰ ਹੋਰ ਬਣਾਉਣ ਵਾਸਤੇ ਗਿਆਰਾਂ ਕਰੋੜ ਰੁਪਇਆ ਜਿਹੜਾ ਹੋਰ ਮਨਜ਼ੂਰ ਕੀਤਾ ਗਿਆ, ਤਾਂ ਕਿ ਇੱਥੇ ਜਿਹੜੇ ਵੀ ਐਡਮਿਨਿਸਟ੍ਰੇਟਿਵ ਕੰਮ ਨੇ ਉਹਨਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆ ਸਕੇ। ਸੋ ਇਸ ਤੋਂ ਇਲਾਵਾ ਅਸੀਂ ਤਿੰਨ ਨਵੇਂ ਛਿਆਹਠ ਕੇ ਵੀ ਦੇ ਗ੍ਰਿਡ ਜਿਹੜੇ ਆ ਉਹ ਵੀ ਮੋਗਾ ਜ਼ਿਲ੍ਹੇ ਨੂੰ ਦਿੱਤੇ ਨੇ, ਕੁਝ ਸਮੇਂ ਬਾਅਦ ਉਹਨਾਂ ਨੂੰ ਵੀ ਜਿਹੜਾ ਇਨਾਗੂਰੇਟ ਕਰਾਂਗੇ। ਸੋ ਜਿਹੜੇ ਲੰਬੇ ਸਮੇਂ ਤੋਂ ਡਿਮਾਂਡਸ, ਲੋਕਾਂ ਦੀਆਂ ਡਿਮਾਂਡਸ ਜਿਹੜੀਆਂ ਸੀਗੀਆਂ ਰੋਡਸ ਨਾਲ, ਮੈਂ ਸਮਝਦਾ ਅੱਜ ਮੋਗਾ ਜ਼ਿਲ੍ਹੇ ਵਾਸਤੇ ਬੜੀ ਖੁਸ਼ੀ ਵਾਲੀ ਗੱਲ ਆ ਕਿ ਉਹਨਾਂ ਦੀਆਂ ਚਿਰਾਂ ਤੋਂ ਲਟਕਦੀਆਂ ਆ ਰਹੀਆਂ ਮੰਗਾਂ ਜਿਹੜੀਆਂ ਨੇ ਉਹ ਪੂਰੀਆਂ ਹੋਈਆਂ ਨੇ। ਇਸ ਤੋਂ ਇਲਾਵਾ ਅਸੀਂ ਹੁਣ ਡਿਸਟ੍ਰਿਕਟ ਜਿਹੜਾ ਐਡਮਿਨਿਸਟ੍ਰੇਸ਼ਨ ਆ ਉਹਦੇ ਨਾਲ ਮੀਟਿੰਗ ਵੀ ਕਰਾਂਗੇ। ਜੋ ਪ੍ਰੋਜੈਕਟ ਚੱਲ ਰਹੇ ਨੇ, ਜੋ ਪਿਛਲੇ ਸਮੇਂ ਦੇ ਵਿੱਚ ਪਰਫਾਰਮੈਂਸ ਹੋਈ ਆ, ਉਹ ਕਾਰਗੁਜ਼ਾਰੀ ਜਿੰਨੀ ਵੀ ਦਿੱਤੀ ਆ ਉਹਦਾ ਰਿਵਿਊ ਜਿਹੜਾ ਆ ਹੁਣ ਮੀਟਿੰਗ ਦੇ ਵਿੱਚ ਕਰਾਂਗੇ। ਜੇ ਕਿਸੇ ਤਰ੍ਹਾਂ ਦੀ ਕਿਸੇ ਅਧਿਕਾਰੀ ਦੇ ਜਾਂ ਕਿਸੇ ਵਿਭਾਗ ਦੇ ਵਿੱਚ ਕੋਈ ਸਾਨੂੰ ਰਿਵਿਊ ਦੇ ਵਿੱਚ ਕੋਈ ਲੱਗਿਆ ਕਿ ਵਿਭਾਗ ਨੇ ਕੰਮ ਨਹੀਂ ਕੀਤਾ ਜਾਂ ਕੋਈ ਕੁਤਾਹੀ ਕੀਤੀ ਆ, ਸੋ ਅਸੀਂ ਉਹਨਾਂ ਨੂੰ ਜਿਹੜਾ ਉਹ ਇੰਪਰੂਵ ਕਰਨ ਦੀ ਕੋਸ਼ਿਸ਼ ਕਰਾਂਗੇ। ਜੇ ਕਿਸੇ ਨੇ ਕੋਈ ਕੋਈ ਜ਼ਿਆਦਾ ਕੁਤਾਹੀ ਵੀ ਹੋਈ ਤੇ ਜੋ ਵੀ ਅਨੁਸ਼ਾਸਨ ਦੇ ਅਨੁਸਾਰ, ਜੋ ਵੀ ਨਿਯਮਾਂ ਦੇ ਅਨੁਸਾਰ ਜੋ ਕਾਰਵਾਈ ਬਣਦੀ ਆ ਉਹ ਜ਼ਰੂਰ ਜਿਹੜੀ ਆ ਉਹ ਕੀਤੀ ਜਾਊਗੀ। ਸੋ ਮੈਂ ਆਪਣੇ ਸਮੂਹ ਐਮ ਐਲ ਏ ਸਾਹਿਬਾਨ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਇਹ ਜਿਹੜੇ ਰੋਡਸ ਦੇ ਪ੍ਰੋਜੈਕਟ ਨੇ ਇਹਨਾਂ ਨੂੰ ਪਾਸ ਕਰਵਾਇਆ ਤੇ ਅੱਜ ਜਿਹੜੇ ਵੀ ਉਦਘਾਟਨ ਤੇ ਗਏ ਆ, ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਸ਼ੁਕਰ ਮਨਾਇਆ ਕਿ ਕਿਤੇ ਜਿਹੜੇ ਕੰਮ ਨੇ ਉਹ ਵੀ ਹੋਣੇ ਸ਼ੁਰੂ ਹੋਏ ਨੇ, ਰੋਡਸ ਜਿਹੜੀਆਂ ਨੇ ਮੋਗੇ ਜ਼ਿਲ੍ਹੇ ਨੂੰ ਵੀ ਮਿਲਣੀਆਂ ਸ਼ੁਰੂ ਹੋਈਆਂ ਨੇ।
ਸਰ, ਲਿੰਕ ਸੜਕਾਂ ਬਹੁਤ ਟੁੱਟੀਆਂ ਹੋਈਆਂ ਪਿੰਡਾਂ ਨੂੰ ਜਾਂਦੀਆਂ ਨੇ, ਸੱਤ ਸੱਤ ਸਾਲ ਹੋ ਗਏ ਰਿਪੇਅਰ ਨਹੀਂ ਹੋਈ।
ਅੱਜ ਆਪਾਂ ਉਦਘਾਟਨ ਕੀਆ ਜਾਂ ਉਦਘਾਟਨ ਕੀਆ?
ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਸੱਤ ਸਾਲ ਨਹੀਂ, ਦਸ ਦਸ ਸਾਲ ਹੋ ਗਏ ਨੇ, ਕਿਉਂਕਿ ਆਮ ਤੌਰ ਤੇ ਜਿਹੜੀ ਵੀ ਕੋਈ ਰੋਡ ਬਣਦੀ ਆ ਉਹਦੀ ਪੰਜ ਸਾਲ ਦੀ ਲਾਈਫ ਜਿਹੜੀ ਆ ਉਹ ਗਿਣੀ ਜਾਂਦੀ ਹੈ। ਪੰਜ ਸਾਲ ਤੋਂ ਬਾਅਦ ਉਹਨੂੰ ਰੋਡ ਨੂੰ ਰਿਪੇਅਰ ਕਰਨਾ ਹੁੰਦਾ। ਪਰ ਮੈਂ ਇੱਥੇ ਦੇਖ ਰਿਹਾ ਕਿ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਸਾਲ ਦੀਆਂ ਰੋਡਸ ਬਣੀਆਂ, ਤੇਰਾਂ ਦੀ ਰੋਡ ਬਣੀ, ਸੋ ਸੜਕ ਤੇ ਖਰਾਬ ਹੋਊਗੀ ਨੈਚੁਰਲੀ ਆ, ਕਿਉਂਕਿ ਉਹਦੇ ਤੇ ਆਵਾਜਾਈ ਲੰਘਦੀ ਆ, ਵਾਹਨ ਲੰਘਦੇ ਨੇ। ਸੋ ਗੱਲ ਤੇ ਜ਼ਿੰਮੇਵਾਰੀ ਦੀ ਹੁੰਦੀ ਆ, ਜ਼ਿੰਮੇਵਾਰੀ ਸਰਕਾਰਾਂ ਦੀ ਚਾਹੀਦੀ ਆ ਕਿ ਜਿੰਨਾ ਸਮਾਂ ਹੁੰਦਾ ਹੈ ਉਨੇ ਸਮੇਂ ਤੋਂ ਬਾਅਦ ਉਹਨੂੰ ਜਿਹੜਾ ਪ੍ਰੋਪਰ ਰਿਪੇਅਰ ਜਿਹੜਾ ਉਹ ਕੀਤਾ ਜਾਵੇ। ਸੋ ਤੁਹਾਡੀ ਗੱਲ ਬਿਲਕੁਲ ਠੀਕ ਆ ਕਿ ਸੜਕਾਂ ਬਹੁਤ ਟੁੱਟੀਆਂ ਸੀਗੀਆਂ, ਪਰ ਹੁਣ ਤੁਹਾਨੂੰ ਮੋਗੇ ਜ਼ਿਲ੍ਹੇ ਦੇ ਵਿੱਚ ਕੋਈ ਵੀ ਸੜਕ ਜਿਹੜੀ ਆ ਉਹ ਟੁੱਟੀ ਨਹੀਂ ਦਿਖੂਗੀ।
ਸਰ, ਅਠਤਾਲੀ ਕਰੋੜ ਰੁਪਏ ਜਿਹੜੇ ਆਪਣੇ ਮਾਰਕੀਟ ਕਮੇਟੀ ਦੇ ਫੰਡਾਂ ਦੇ ਵਿੱਚੋਂ ਟੈਂਡਰ ਲੱਗੇ ਨੇ ਕੱਲ੍ਹ ਪਰਸੋਂ
ਹਾਂ, ਇੱਕ ਇੱਥੇ ਮੋਗੇ ਦੇ ਸਾਰੇ ਜ਼ਿਲ੍ਹੇ ਦੇ ਮਾਰਕੀਟ ਕਮੇਟੀ ਦੇ ਜਿੰਨ ਜਿੰਨੇ ਫੰਡਸ ਨੇ ਉਹਦੇ ਵਿੱਚੋਂ ਅਠਤਾਲੀ ਕਰੋੜ ਰੁਪਇਆ ਅਸੀਂ ਹੋਰ ਵੀ ਜਿਹੜਾ ਉਹ ਸੈਂਕਸ਼ਨ ਕੀਤਾ, ਉਹ ਵੀ ਪ੍ਰੋਜੈਕਟ ਜਿਹੜੇ ਆ ਉਹ ਸਾਡੇ ਲਾਂਚ ਹੋ ਜਾਣੇ ਨੇ।
ਸਾਰੇ ਡਿਸਟ੍ਰਿਕਟ
ਸੋ ਇਹ ਸਾਰੇ ਕੰਮ ਨੂੰ ਅਸੀਂ ਤਿੰਨ ਚਾਰ ਮਹੀਨੇ ਦੇ ਵਿੱਚ ਜਿਹੜਾ ਆ ਉਹ ਕੰਪਲੀਟ ਕਰ ਦੇਣਾ, ਕਿਉਂਕਿ ਫੰਡਸ ਦੀ ਘਾਟ ਹੁੰਦੀ ਸੀਗੀ ਪਹਿਲਾਂ। ਸੋ ਜਦੋਂ ਤੋਂ ਮਾਨ ਸਾਹਿਬ ਆਏ ਨੇ, ਅਸੀਂ ਮਤਲਬ ਪੂਰੀ ਇਮਾਨਦਾਰੀ ਦੇ ਨਾਲ, ਪੂਰੀ ਤਵੱਜੋ ਦੇ ਨਾਲ ਹਰ ਫੀਲਡ ਦੇ ਵਿੱਚ ਜਿਹੜਾ ਉਹ ਧਿਆਨ ਦੇ ਰਹੇ ਹਾਂ। ਸੋ ਇਹ ਜਿਹੜੀਆਂ ਛਿਹੱਤਰ ਕਿਲੋਮੀਟਰ ਦੀਆਂ ਰੋਡਸ ਨੇ ਜਾਂ ਇਹ ਜਿਹੜਾ ਡਿਸਟ੍ਰਿਕਟ ਕੰਪਲੈਕਸ ਆ, ਇਹਦੇ ਫਲੋਰ ਨੇ, ਉਹ ਅਸੀਂ ਬਹੁਤ ਜਲਦ ਜਿਹੜਾ ਆ ਉਹ ਪੂਰਾ ਕਰਕੇ ਲੋਕਾਂ ਨੂੰ ਸਮਰਪਿਤ ਕਰਨ ਜਾ ਰਹੇ ਹਾਂ ਜੀ।
ਤੁਸੀਂ ਪੰਜ ਸਾਲ ਦਾ ਵਾਅਦਾ ਕੀਤਾ ਜੀ, ਪੰਜ ਸਾਲ ਬਾਅਦ ਰਿਪੇਅਰ ਹੋਣਗੀਆਂ, ਨੌਂ ਸਾਲ ਪਹਿਲਾਂ ਦਾ ਨੀਂਹ ਪੱਥਰ ਰੱਖਿਆ ਗਿਆ ਤੇ ਉਦੋਂ ਪਹਿਲਾਂ ਕਿਸੇ ਦਾ ਧਿਆਨ ਕਿਉਂ ਨਹੀਂ ਆਇਆ?
ਦੇਖੋ, ਇਹਦੇ ਬੈਟਰ ਇਹ ਆ ਕਿ ਤੁਸੀਂ ਇਹ ਸਵਾਲ ਤਾਂ ਉਹਨਾਂ ਨੂੰ ਕਰਨਾ ਚਾਹੀਦਾ, ਮੈਨੂੰ ਨਹੀਂ ਕਰਨਾ ਚਾਹੀਦਾ, ਕਿਉਂਕਿ
ਤੁਹਾਡੀ ਵੀ ਸਰਕਾਰ ਬਣੀ ਨੂੰ ਕਿੰਨਾ ਚਿਰ ਹੋਇਆ ਸਰ?
ਦੇਖੋ, ਸਾਡੀ ਸਰਕਾਰ ਬਣੀ ਨੂੰ ਦੋ ਸਾਲ ਤੋਂ ਘੱਟ ਦਾ ਸਮਾਂ ਹੋਇਆ, ਠੀਕ ਆ, ਦੋ ਸਾਲ ਅਜੇ ਪੂਰੇ ਨਹੀਂ ਹੋਏ, ਪਰ ਦੋ ਸਾਲ ਦਾ ਸਮਾਂ ਤੇ ਇੱਕ ਪਾਸੇ ਪਝੱਤਰ ਸਾਲ ਦਾ ਸਮਾਂ, ਤੁਸੀਂ ਦੋਵਾਂ ਨੂੰ ਆਪਸ ਦੇ ਵਿੱਚ ਕੰਪੇਅਰ ਕਰਕੇ ਦੇਖ ਲਓ। ਅੱਜ ਜੇ ਸਕੂਲ ਆਫ ਐਮੀਨੈਂਸ ਬਣ ਰਹੇ ਨੇ ਪੰਜਾਬ ਦੇ ਵਿੱਚ, ਬਿਹਤਰੀਨ ਸਕੂਲ ਬਣ ਰਹੇ ਨੇ, ਮੁਹੱਲਾ ਕਲੀਨਿਕ ਬਣ ਰਹੇ ਨੇ, ਹਸਪੀਟਲ ਠੀਕ ਕੀਤੇ ਜਾ ਰਹੇ ਨੇ, ਸਕੂਲਾਂ ਦੇ ਵਿੱਚ ਕੈਂਪਸ ਮੈਨੇਜਰ ਜਿਹੜੇ ਲਗਾਏ ਜਾ ਰਹੇ ਨੇ, ਔਰ ਹਾਂਜੀ ਹਾਂ, ਇਸ ਤੋਂ ਇਲਾਵਾ ਤੁਸੀਂ ਐਸ ਐਸ ਐਫ ਦੀ ਗੱਲ ਕਰੋ, ਸੜਕਾਂ ਦੇ ਉੱਤੇ ਜਿੰਨੇ ਦੁਰਘਟਨਾਵਾਂ ਹੁੰਦੀਆਂ ਸੀਗੀ, ਉੱਥੇ ਐਸ ਐਸ ਐਫ ਤਾਇਨਾਤ ਜਿਹੜੀ ਆ ਉਹ ਕਰ ਦਿੱਤੀ ਗਈ ਆ। ਬਹੁਤ ਵੱਡੀ ਪੱਧਰ ਤੇ ਰੋਡਸ ਨੂੰ ਜਿਹੜਾ ਆ ਉਹ ਠੀਕ ਕਰ ਦਿੱਤਾ ਗਿਆ। ਸਾਡੇ ਪਚਵੰਜਾ ਸੌ ਕਰੋੜ ਰੁਪਇਆ ਤੇ ਸਾਡਾ ਆਰ ਡੀ ਐਫ ਦਾ ਜੀ ਜਿਹੜਾ ਸੈਂਟਰਲ ਗਵਰਨਮੈਂਟ ਰੋਕ ਕੇ ਬੈਠੀ ਹੋਈ ਹੈ, ਸਾਨੂੰ ਉਹਦੇ ਵਾਸਤੇ ਵੀ ਜਿਹੜਾ ਆ ਉਹ ਸੁਪਰੀਮ ਕੋਰਟ ਦਾ ਸਹਾਰਾ ਲੈਣਾ ਪੈ ਰਿਹਾ। ਜੇ ਅੱਜ ਸਾਡੇ ਫੰਡਸ ਸਾਨੂੰ ਸਮੇਂ ਸਿਰ ਜਿਹੜੇ ਆ ਉਹ ਦੇ ਦਿੱਤੇ ਜਾਂਦੇ ਤੇ ਸ਼ਾਇਦ ਅੱਜ ਪੰਜਾਬ ਦਾ ਨਕਸ਼ਾ ਜਿਹੜਾ ਸੀਗਾ ਇਸ ਤੋਂ ਵੀ ਅਸੀਂ ਹੋਰ ਬਿਹਤਰ ਕਰ ਪਾਉਂਦੇ। ਸੋ ਜਿੰਨੀਆਂ ਸਾਡੇ ਕੋਲ ਜਿੰਨੇ ਸਾਡੇ ਕੋਲ ਫੰਡਸ ਨੇ, ਉਹਨਾਂ ਦੇ ਨਾਲ ਅਸੀਂ ਬੈਸਟ ਪਰਫਾਰਮੈਂਸ ਜਿਹੜੀ ਦਿੱਤੀ ਹੈ। ਜਿੱਦਣ ਆਰ ਡੀ ਐਫ ਦੇ ਪੈਸੇ ਜਿਹੜੇ ਆ ਉਹ ਰਿਲੀਜ਼ ਹੋ ਜਾਣਗੇ, ਹੋਰ ਵੀ ਪੰਜਾਬ ਦੇ ਪੈਸੇ ਨੇ, ਪੰਜਾਬ ਦੇ ਲੋਕਾਂ ਦੇ ਪੈਸੇ ਨੇ, ਆਫਟਰ ਆਲ ਤਾਂ ਉਹ ਦੇਣੇ ਹੀ ਪੈਣੇ ਨੇ ਸੈਂਟਰ ਨੂੰ, ਪਰ ਜੇ ਉਹ ਸਿੱਧੇ ਤੌਰ ਤੇ ਸਾਨੂੰ ਤਰੀਕੇ ਨਾਲ ਹੁਣ ਤੱਕ ਦੇ ਦਿੱਤੇ ਹੁੰਦੇ ਤੇ ਸ਼ਾਇਦ ਅਸੀਂ ਇਹ ਕੰਮ ਹੋਰ ਵੀ ਜਲਦੀ ਕਰ ਪਾਉਂਦੇ।
ਸਰ, ਜਲਦੀ ਗੱਲ ਕੀਤੀ ਸੀ ਕਿ ਤੁਸੀਂ ਇਲੈਕਟ੍ਰਿਸਿਟੀ ਦੀ ਗੱਲ ਕੀਤੀ ਕਿ ਜੇ ਆਪਾਂ ਕਿਸਾਨਾਂ ਤੇ ਕੁਝ ਪ੍ਰੋਵੀਜ਼ਨ ਲੈ ਕੇ ਆ ਰਹੇ ਹਾਂ ਨਵੀਆਂ ਮੋਟਰਾਂ ਦੇ ਕਨੈਕਸ਼ਨ ਲੈਣ ਵਾਸਤੇ।
मंत्री जी, अभी आपने बोला स्कूल ऑफ एमिनेंस।
ਦੇਖੋ, ਦੋ ਹਜ਼ਾਰ ਅਠਾਰਾਂ ਤੋਂ ਬਾਅਦ ਪਾਲਿਸੀ ਜਿਹੜੀ ਆ ਉਹ ਨਹੀਂ ਆ, ਕਿਉਂਕਿ ਸਾਡਾ ਗਰਾਊਂਡ ਵਾਟਰ ਜਿਹੜਾ ਆ ਉਹ ਕਾਫੀ ਨੀਚੇ ਜਾ ਚੁੱਕਾ ਸੀਗਾ ਔਰ ਨੀਚੇ ਗਿਆ ਵੀ ਹੈ। ਅੱਜ ਵੀ ਅਸੀਂ ਕੋਸ਼ਿਸ਼ ਦੇ ਵਿੱਚ ਆ ਕਿ ਸਾਡਾ ਗਰਾਊਂਡ ਵਾਟਰ ਜਿਹੜਾ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਅਸੀਂ ਬਚਾ ਕੇ ਰੱਖੀਏ। ਪਰ ਅਸੀਂ ਨਾਲ ਦੇ ਨਾਲ ਜਿਸ ਤਰ੍ਹਾਂ ਹੁਣ ਬਾਘਾ ਪੁਰਾਣਾ ਹਲਕੇ ਦੇ ਵਿੱਚ ਚਾਲੀ ਕਰੋੜ ਰੁਪਇਆ ਅਸੀਂ ਜਿਹੜਾ ਨਹਿਰੀ ਪਾਣੀ ਆ, ਨਹਿਰੀ ਪਾਣੀ ਨੂੰ ਖੇਤਾਂ ਦੇ ਅਖੀਰ ਟੇਲ ਤੱਕ ਪਹੁੰਚਾਉਣ ਵਾਸਤੇ ਜਿਹੜਾ ਆ ਉਹ ਅਸੀਂ ਕੰਮ ਕੀਤੇ ਨੇ। ਪੰਜਾਬ ਦੇ ਵਿੱਚ ਪਹਿਲੀ ਵਾਰੀ ਹੋਇਆ ਇਹ ਕਿ ਨਹਿਰਾਂ ਦਾ ਪਾਣੀ ਖੇਤਾਂ ਨੂੰ ਜਿਹੜਾ ਆ ਉਹ ਮਿਲਣਾ ਸ਼ੁਰੂ ਹੋਇਆ। ਠੀਕ ਆ। ਸੋ ਜਿਹੜੀ ਤੁਸੀਂ ਗੱਲ ਕਰਦੇ ਹੋ ਬਿਜਲੀ ਕੁਨੈਕਸ਼ਨਸ ਦੀ, ਉਹ ਪ੍ਰਾਇਓਰਟੀ ਤੇ ਅਸੀਂ ਦੇਖਾਂਗੇ, ਉਹਨੂੰ ਐਗਜ਼ਾਮਨ ਕਰਾਂਗੇ। ਨਾਲ ਦੇ ਨਾਲ ਸਾਨੂੰ ਆਪਣਾ ਧਰਤੀ ਹੇਠਲਾ ਪਾਣੀ ਜਿਹੜਾ ਆ ਇਹ ਵੀ ਬਚਾਉਣਾ ਪੈਣਾ।
अच्छा मंत्री जी, अभी आपने स्कूल ऑफ एमिनेंस की बात की, सी एम साहब कह रहे हैं कि सारे बोर्ड वगैरह पंजाबी में लिखे जाने चाहिए, क्या एमिनेंस शब्द गुरमुखी में नहीं मिला?
ਜੀ। ਹੂੰ ਨਹੀਂ, ਦੇਖੋ, ਜਿਹੜੇ ਵੀ ਹੁੰਦੇ ਨੇ ਕੋਈ ਪ੍ਰੋਜੈਕਟ ਹੁੰਦੇ ਨੇ ਕਿਸੇ ਵੀ ਤਰ੍ਹਾਂ ਦੇ, School of Eminence, School of Eminence ਦਾ ਮਤਲਬ ਆ ਕਿ ਅਸੀਂ ਅਸੀਂ ਲੋਕਾਂ ਨੂੰ, ਅਸੀਂ ਆਪਣੇ ਬੱਚੇ ਉੱਥੋਂ ਬੜੇ ਹਾਰਡ ਵਰਕਿੰਗ, ਬੜੇ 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 ਅਸੀਂ ਉਹਨੂੰ ਜਿਹੜਾ ਆ ਉਹ ਸਹੂਲਤਾਂ ਦੇ ਕੇ ਜਾਂ ਕਰਕੇ ਉਹਨਾਂ ਨੂੰ ਐਮੀਨੈਂਟ ਬੰਦੇ, ਬੱਚੇ ਆਪਣੇ ਆਪਣੇ ਇੰਟੈਲੀਜੈਂਟ ਬੱਚੇ ਆਪਣੇ ਜਿਹੜੇ ਆ ਉਹ ਬਣਾਵਾਂਗੇ।
मतलब समझ गया, क्या गुरमुखी में कोई शब्द नहीं है इसका? अंग्रेजी शब्द बात बात गुरमुखी की हो रही।
ਸੋ ਅਸੀਂ ਜਿਹੜੇ ਐਸ ਓ ਈ ਆਪਣੇ ਬਣਾਏ ਨੇ ਉਹਨਾਂ ਦੇ ਉੱਤੇ ਦੇਖੋ, ਪੰਜਾਬੀ ਦੇ ਉੱਤੇ ਪੰਜਾਬ ਸਰਕਾਰ ਪੰਜਾਬੀ ਬੋਲੀ ਨੂੰ ਪ੍ਰਫੁੱਲਤ ਕਰਨ ਵਾਸਤੇ ਹਰ ਤਰ੍ਹਾਂ ਦਾ ਯਤਨ ਕਰ ਰਹੀ ਹੈ। ਠੀਕ ਆ। ਅਸੀਂ ਕਈ ਬੋਰਡ ਜਿਹੜੇ ਨੇ ਉਹਨਾਂ ਨੂੰ ਪੰਜਾਬੀ ਦੇ ਵਿੱਚ ਜਿਹੜਾ ਆ ਉਹ ਲਾਜ਼ਮੀ ਵੀ ਜਿਹੜਾ ਆ ਉਹ ਕੀਤਾ ਹੋਇਆ। ਸੋ ਅਸੀਂ ਹਰ ਤਰ੍ਹਾਂ ਦੇ ਪੰਜਾਬੀ ਦੇ ਪੰਜਾਬੀ ਮਾਂ ਬੋਲੀ ਦੇ ਨਾਲ ਤੇ ਅਸੀਂ ਪੰਜਾਬ ਦੇ ਵਸਿੰਦੇ ਹੋਣ ਕਰਕੇ ਇਹੋ ਜਿਹੀ ਕੋਈ ਗੱਲ ਹੋ ਹੀ ਨਹੀਂ ਸਕਦੀ। ਸੋ ਜਿਹੜੇ ਜੋ ਵੀ ਆ ਪੰਜਾਬੀ ਮਾਂ ਬੋਲੀ ਵਾਸਤੇ ਕਰਨ ਦੀ ਜ਼ਰੂਰਤ ਪਊਗੀ, ਉਹਨੂੰ ਕਰਾਂਗੇ।
ਮੰਤਰੀ ਸਾਹਿਬ, ਤੁਸੀਂ ਦੋ ਬਿਲਡਿੰਗਾਂ ਦਾ ਇੱਥੇ ਕਹਿ ਰਹੇ ਉਦਘਾਟਨ ਹੋ ਰਿਹਾ ਵਾ ਤੇ ਸੜਕਾਂ ਦਾ ਵੀ ਕਰਕੇ ਆਏ ਹੋ, ਜਿਨ੍ਹਾਂ ਦੇ ਸਾਹਮਣੇ ਬੈਠ ਕੇ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਸ ਮੀਡੀਆ ਬਾਰੇ ਕੋਈ ਨਹੀਂ ਸੋਚਿਆ ਜਾ ਰਿਹਾ ਕਿਤੇ ਵੀ ਪੰਜਾਬ 'ਚ।
ਦੇਖੋ, ਮੀਡੀਆ ਵਾਸਤੇ ਅਸੀਂ ਕਿਉਂ ਨਹੀਂ ਸੋਚਣਾ? ਮੀਡੀਆ ਤੇ ਡੈਮੋਕ੍ਰੇਸੀ ਦਾ ਇੱਕ ਅਟੁੱਟ ਅੰਗ ਆ। ਚੌਥਾ ਪਿਲਰ, ਚੌਥਾ ਥੰਮ ਜਿਹੜਾ ਲੋਕਤੰਤਰ ਦਾ ਆ, ਉਹ ਮੀਡੀਆ ਹੀ ਆ। ਅਸੀਂ ਮੀਡੀਆ ਵਾਸਤੇ ਜਿਹੜੀ ਸਰਕਾਰ ਆ ਉਹ ਪੂਰੀ ਤਰ੍ਹਾਂ ਵਚਨਬੱਧ ਆ। ਅਸੀਂ ਹਰ ਤਰ੍ਹਾਂ ਦਾ ਜੋ ਵੀ ਮੀਡੀਆ ਵਾਸਤੇ ਕੋਈ
ਬਣਾ ਰਹੇ ਹਾਂ, ਬਾਘੇ ਪੁਰਾਣੇ ਪ੍ਰੈਸ ਕਲੱਬ ਬੰਦ।
ਹਾਂ, ਮੈਂ ਐਮ ਐਲ ਏ ਸਾਹਿਬ ਕਹਿੰਦੇ ਨੇ ਕਿ ਬਾਘੇ ਪੁਰਾਣੇ ਦੇ ਵਿੱਚ ਪ੍ਰੈਸ ਕਲੱਬ ਬਣਾਏ ਜਾ ਰਹੇ ਨੇ। ਹੋਰ ਵੀ ਅਸੀਂ ਕਈ ਥਾਵਾਂ ਤੇ, ਮੈਂ ਅੰਮ੍ਰਿਤਸਰ ਸਾਡੇ ਮਾਝੇ ਦੇ ਵਿੱਚ ਵੀ ਕਾਫੀ ਅਸੀਂ ਪ੍ਰੈਸ ਕਲੱਬ ਬਣਾਏ ਨੇ। ਸੋ ਬਾਘਾ ਪੁਰਾਣਾ ਦੇ ਵਿੱਚ ਵੀ ਬਣ ਰਿਹਾ। ਜਿੱਥੇ ਜਿੱਥੇ ਵੀ ਜੋ ਜ਼ਰੂਰਤ ਮੀਡੀਆ ਦੀ ਹੋਈ, ਉਹਨੂੰ ਅਸੀਂ ਅਵੱਸ਼ ਪੂਰਾ ਕਰਾਂਗੇ।